ਆਮ ਤੌਰ ਤੇ ਅਸੀਂ ਜੀਵਨ ਕਿਸ ਨੂੰ ਕਹਿੰਦੇ ਹਾਂ? ਜੇ ਸੰਸਾਰੀ ਤੌਰ ਤੇ ਆਪਾਂ ਜੀਵਨ ਦੀ ਵਿਆਖਿਆ ਕਰੀਏ ਤੇ ਅਸੀਂ ਜਿੰਦੇ ਬੰਦੇ ਦੀ ਪਰਿਭਾਸ਼ਾ ਇਹ ਨਿਰਧਾਰਤ ਕਰਾਂਗੇ ਜੀ, ਜਿਹੜਾ ਇਨਸਾਨ ਸਰੀਰ ਤੰਦਰੁਸਤ ਹੈ, ਸਵਾਸ ਚੱਲਦੇ ਪਏ ਨੇ, ਬਾਹਰ ਮੁਖੀ ਤੌਰ ਤੇ ਖਾਣ ਪਾਣ ਵੀ ਬਿਲਕੁਲ ਠੀਕ ਹੈ, ਨੀਂਦ ਵੀ ਮੁਕੰਮਲ ਲੈ ਰਿਹਾ ਹੈ, ਹੱਸਦਾ ਖੇਡਦਾ ਵੀ ਹੈ, ਪਰ ਸਤਿਗੁਰਾਂ ਨੇ ਇਸ ਜੀਵਨ ਨੂੰ ਅਸਲੀ ਜੀਵਨ ਨਹੀਂ ਮੰਨਿਆ। ਠੀਕ ਹੈ, ਮੈਂ ਅਰਜ਼ ਕੀਤੀ ਜੀਣ ਦਾ ਇੱਕ ਪੱਖ ਹੈ, ਸਵਾਸਾਂ ਦਾ ਚੱਲਣਾ, ਸਰੀਰ ਦੀ ਤੰਦਰੁਸਤੀ, ਖਾਣਾ ਪੀਣਾ, ਹੱਸਣਾ ਖੇਡਣਾ, ਪਰ ਸਤਿਗੁਰਾਂ ਨੇ ਅਸਲ 'ਚ ਇਹਨੂੰ ਜੀਵਨ ਨਹੀਂ ਮੰਨਿਆ। ਗੁਰਬਾਣੀ ਨੇ, ਸਤਿਗੁਰਾਂ ਨੇ ਅਸਲ ਜੀਵਨ ਅੱਜ ਇਹ ਮੰਨਿਆ ਹੈ ਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਵਿੱਚ ਅਸੀਂ ਜੀਨੇ ਪਏ ਹਾਂ। ਜਿਤਨਾ ਸਮਾਂ ਪਰਮਾਤਮਾ ਦੇ ਸਿਮਰਨ ਵਿੱਚ ਜੀਆ ਜਾਏ, ਸਹੀ ਅਰਥਾਂ ਵਿੱਚ ਉਹ ਹੀ ਜੀਵਨ ਹੈ। ਤੇ ਨਾਮ ਨਾ ਚੇਤੇ ਹੋਵੇ, ਪਰਮੇਸ਼ਵਰ ਜੀ ਵਿਸਰ ਜਾਣ, ਤੇ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਮੁਤਾਬਕ ਜੇ ਪਰਮਾਤਮਾ ਜੀ ਵਿਸਰ ਜਾਂਦੇ ਨੇ, ਤੇ ਮਨੁੱਖ ਜਿੰਨਾ ਮਰਜ਼ੀ ਲੰਮੀ ਉਮਰ ਭੋਗ ਕੇ, ਜਿੰਨਾ ਮਰਜ਼ੀ ਰਾਜ ਭਾਗ ਭੋਗ ਕੇ, ਜਿਤਨਾ ਮਰਜ਼ੀ ਪਦਾਰਥ ਐਸ਼ਵਰਜ ਮਾਣ ਕੇ, ਜਿੰਨੇ ਮਰਜ਼ੀ ਜੀਭ ਦੇ ਰਸ ਭੋਗ ਕੇ ਚਲਾ ਜਾਏ, ਪਰ ਗੁਰਮਤਿ ਦੀ ਨਜ਼ਰ ਵਿੱਚ ਉਹ ਜੀਵਨ ਨਹੀਂ। ਉਹ ਸੱਚ ਹੈ ਕਿ ਉਹ ਜਿਉਂਦਾ ਹੀ ਮਰਿਆ ਰਿਹਾ ਹੈ। ਦੇਖੋ, ਸਤਿਗੁਰਾਂ ਨੇ ਬਚਨ ਕੀਤਾ, ਜੀਵਾਂ ਤੇਰਾ ਨਾਇ। ਆਪ ਜੀ ਸਤਿਗੁਰਾਂ ਦਾ ਇੱਕ ਪਾਠ ਕਰਦੇ ਹੋ, ਆਖਾਂ ਜੀਵਾਂ। ਜਦੋਂ ਅਸੀਂ ਜ਼ਬਾਨ ਤੋਂ ਵਾਹਿਗੁਰੂ ਜੀ ਨੂੰ ਆਖਨੇ ਖਾਂ, ਬੋਲਨੇ ਖਾਂ, ਮਹਾਰਾਜ ਕਹਿੰਦੇ ਉਦੋਂ ਹੀ ਜੀਵਨ ਹੈ। ਤੇ ਜਦੋਂ ਕਰਤਾ ਪੁਰਖ ਵਾਹਿਗੁਰੂ ਭੁੱਲ ਜਾਂਦਾ, ਵਿਸਰ ਜਾਂਦਾ, ਤੇ ਮਹਾਰਾਜ ਕਹਿੰਦੇ ਉਹਦਾ ਜਿਹੜਾ ਵਿਛੋੜਾ ਹੈ, ਉਹਦਾ ਵਿਸਰਨਾ ਮੌਤ ਹੈ, ਉਹਦਾ ਯਾਦ ਆਉਣਾ ਹੀ ਜੀਵਨ ਹੈ। ਜਦੋਂ ਯਾਦ ਆ ਗਿਆ ਜ਼ਿੰਦਗੀ, ਜਦੋਂ ਵਿਸਰ ਗਿਆ ਉਦੋਂ ਮੁਰਦਾ। ਆਖਾਂ ਜੀਵਾਂ ਵਿਸਰੈ ਮਰ ਜਾਉ। ਮਹਾਰਾਜ ਜੀ ਦਾ ਇੱਕ ਬਚਨ ਹੈ, ਮਹਾਰਾਜ ਬਚਨ ਕਰਦੇ ਨੇ ਕਿ ਮਰਣੰ ਬਿਸਰਣੰ ਗੋਬਿੰਦਾ ਹੈ। ਅਸਲ 'ਚ ਮੌਤ ਉਦੋਂ ਹੈ ਜਦੋਂ ਗੋਬਿੰਦ ਜੀ ਭੁੱਲ ਜਾਂਦੇ ਆ, ਅਕਾਲ ਪੁਰਖ ਵਾਹਿਗੁਰੂ ਜੀ ਭੁੱਲ ਜਾਂਦੇ ਆ। ਤੇ ਸਭ ਤੋਂ ਵੱਡੀ ਮੌਤ ਗੁਰਬਾਣੀ ਨੇ ਮੰਨਿਆ ਜਦੋਂ ਪਰਮਾਤਮਾ ਵਿਸਰ ਜਾਏ, ਤੇ ਸਭ ਤੋਂ ਵੱਡੀ ਜ਼ਿੰਦਗੀ ਜਿਹੜੀ ਹੈ ਇਨਸਾਨ ਲਈ ਜਦੋਂ ਪਰਮਾਤਮਾ ਯਾਦ ਆ ਜਾਏ। ਮਰਣੰ ਬਿਸਰਣੰ ਗੋਬਿੰਦੈ, ਧਰਤੀ ਦਾ ਸਹਾਰਾ ਜਦੋਂ ਵਿਸਰ ਜਾਏ ਉਦੋਂ ਮੌਤ ਹੈ। ਜੀਵਣੰ ਹਰ ਨਾਮ ਧਿਆਵਣ ਹੈ, ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਚੇਤੇ ਆ ਜਾਏ, ਸੱਚੇ ਪਾਤਸ਼ਾਹ ਬਚਨ ਕਰਦੇ ਨੇ, ਉਦੋਂ ਜੀਵਨ ਹੈ। ਤੇ ਜਦੋਂ ਵਾਹਿਗੁਰੂ ਜੀ ਦਾ ਨਾਮ ਵਿਸਰ ਜਾਂਦਾ ਹੈ, ਸੱਚ ਇਹ ਵੀ ਗੁਰਮੁਖ ਪਿਆਰਿਓ, ਉਦੋਂ ਅਸਲ 'ਚ ਗੁਰਮਤਿ ਉਸ ਨੂੰ ਮੌਤ ਮੰਨਦੀ ਹੈ।
ਜਦੋਂ ਨਾਮ ਅੰਦਰ ਵਸ ਜਾਏ ਤੇ ਸੱਚ ਇਹ ਵੇ, ਨਾਮ ਤੋਂ ਬਿਨਾਂ ਜੀਆ ਵੀ ਨਹੀਂ ਜਾ ਸਕਦਾ। ਨਾਮ ਹੀ ਹੈ ਕਿ ਜਿਹੜਾ ਸਾਨੂੰ ਜੀਵਨ ਬਖਸ਼ਦਾ। ਮੇਰੇ ਪ੍ਰੀਤਮਾ ਹਉ ਜੀਵਾਂ ਨਾਮ ਧਿਆਏ। ਮਹਾਰਾਜ ਕਹਿੰਦੇ, ਵਾਹਿਗੁਰੂ ਜੀ ਮੇਰੇ ਸੋਹਣੇ ਪ੍ਰਮਾਤਮਾ, ਮੈਂ ਜੀਂਦਾ ਹਾਂ ਸਿਰਫ ਆਪ ਜੀ ਦੇ ਨਾਮ ਕਰਕੇ। ਬਿਨ ਨਾਮੈ ਜੀਵਨ ਨਾ ਥੀਐ, ਨਾਮ ਤੋਂ ਬਿਨਾ ਜੀਵਨ ਕਾਹਦਾ, ਨਾਮ ਤੋਂ ਬਿਨਾ ਸਵਾਸ ਕਾਹਦੇ? ਮਹਾਰਾਜ ਕਹਿੰਦੇ, ਮੇਰੇ ਪ੍ਰੀਤਮਾ ਹਉ ਜੀਵਾਂ ਨਾਮ ਧਿਆਏ, ਮੈਂ ਸਿਰਫ ਜੀ ਰਿਹਾ ਨਾਮ ਜਪ ਕੇ। ਬਿਨ ਨਾਮੈ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ, ਨਾਮ ਤੋਂ ਬਿਨਾ ਕੋਈ ਜੀਵਨ ਨਹੀਂ। ਇੱਥੇ ਅੱਜ ਸਤਿਗੁਰਾਂ ਨੇ ਕਿਹਾ, ਵਾਹਿਗੁਰੂ ਜੀ ਅਸੀਂ ਜੀਨੇ ਹਾਂ ਸਿਰਫ ਆਪ ਜੀ ਦੇ ਨਾਮ ਕਰਕੇ। ਜਿਹੜੇ ਨਾਮ ਵਿੱਚ ਜ਼ਿੰਦਗੀ ਜੀਣ ਲੱਗ ਪਏ। ਹੁਣ ਇੱਕ ਪੱਖ ਅਸੀਂ ਹੋਰ ਵੀ ਲੈ ਲਈਏ ਸਤਿਗੁਰਾਂ ਦੀ ਬਾਣੀ ਵਿੱਚੋਂ ਵੀ, ਨਾਮ ਨੂੰ ਭੁੱਲ ਕੇ ਵੀ ਤਾਂ ਆਪਾਂ ਜੀਵਨ ਜੀਨੇ ਪਏ ਨਾ ਬਾਹਰ ਮੁਖੀ। ਉਂਝ ਜੇ ਗੁਰਮਤਿ ਦੀ ਨਜ਼ਰ 'ਚ ਦੇਖੋ, ਨਾਮ ਨੂੰ ਭੁੱਲ ਕੇ ਬੰਦਾ ਭਾਵੇਂ 1 ਸਾਲ, 2 ਸਾਲ, 20, 50 ਸਾਲ ਨਹੀਂ, ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਪਰਮਾਤਮਾ ਦੇ ਨਾਮ ਨੂੰ ਭੁੱਲ ਕੇ ਇਨਸਾਨ ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ, ਜਿੰਨੀ ਚਾਰ ਯੁੱਗਾਂ ਦੀ ਉਮਰ ਹੈ, ਜਿੰਨੀ ਚਾਰ ਯੁੱਗਾਂ ਦਾ ਸਮਾਂ ਬਣਦਾ ਹੈ, ਜੇ ਪਰਮਾਤਮਾ ਨੂੰ ਭੁਲਾ ਕੇ ਬੰਦਾ 40 ਯੁੱਗ ਉਮਰ ਭੋਗ ਕੇ ਜਾਂਦਾ ਹੈ, ਇੰਨੀ ਲੰਮੀ ਉਮਰ ਹੋਵੇ ਜੀ ਬੰਦੇ ਦੀ। ਫਿਰ ਉਸ ਤੋਂ ਅਗਲੀ ਬਾਤ, ਉਹ ਇੰਨਾ ਸ਼ਾਹੀ ਜੀਵਨ ਜੀਏ ਕਿ ਜਿੱਥੇ ਵੀ ਉਹ ਬੰਦਾ ਜਾਏ ਤੇ ਲੋਕ ਉਹਦੇ ਪਿੱਛੇ ਇਕੱਠ ਬਣਾ ਕੇ, ਹਜੂਮ ਬਣਾ ਕੇ ਤੁਰਨ। ਅਗਲੀ ਬਾਤ, ਕੋਈ ਵੀ ਬੰਦਾ ਉਸ ਬੰਦੇ ਦਾ ਇਸ ਸਮਾਜ ਵਿੱਚ, ਧਰਤੀ ਵਿੱਚ ਵਿਰੋਧ ਨਾ ਕਰੇ। ਉਹ ਹਰ ਕੋਈ ਉਸ ਬੰਦੇ ਦੀ ਸਿਫਤ ਕਰੇ ਤੇ ਉਹਦੇ ਕੋਲ ਗੁਣ ਵੀ ਹੋਣ, ਉਹਦੀ ਪਿੱਠ ਪਿੱਛੇ ਵੀ ਲੋਕ ਉਹਦੀ ਸਿਫਤ, ਉਹਦਾ ਯਸ ਕਰਨ। ਪਰ ਜੇ ਸੰਸਾਰੀ ਤੌਰ ਤੇ ਦੇਖੋ ਤੇ ਬੰਦਾ ਕਹੇਗਾ, ਅਸਲੀ ਜ਼ਿੰਦਗੀ ਤਾਂ ਆਹ ਹੀ ਨਾ, ਅਸਲੀ ਜੀਵਨ ਤਾਂ ਇਹਨਾਂ ਦਾ ਹੈ। ਹੁਣ ਜੋ ਸਤਿਗੁਰੂ ਨੇ ਪੈਮਾਨਾ ਰੱਖ ਦਿੱਤਾ ਕਿ 40 ਯੁੱਗ ਬੰਦੇ ਦੀ ਉਮਰ, ਸਾਰਾ ਹਜੂਮ ਸਮਾਜ ਉਹਦੇ ਪਿੱਛੇ ਪਿੱਛੇ, ਸੱਚ ਹੈ ਉਹਦਾ ਵਿਰੋਧੀ ਕੋਈ ਨਹੀਂ, ਉਹ ਰਾਜ ਭਾਗ ਵੀ ਕਮਾਵੇ, ਪਰ ਸਤਿਗੁਰੂ ਕਹਿੰਦੇ ਜੇ ਇੰਨੀ ਉਮਰ ਭੋਗ ਕੇ ਉਸ ਬੰਦੇ ਨੂੰ ਕਰਤੇ ਪੁਰਖ ਵਾਹਿਗੁਰੂ ਜੀ ਦੀ ਯਾਦ ਵਿਸਰ ਗਈ ਨਾ, ਤੇ ਯਾਦ ਰੱਖਿਓ 40 ਯੁੱਗ ਦਾ ਜੀਣਾ ਵੀ ਉਹਦੇ ਵਾਸਤੇ ਇੱਕ ਕੀੜੇ ਤੋਂ ਵੱਧ ਨਹੀਂ। ਆਪ ਜੀ ਸਤਿਗੁਰਾਂ ਦਾ ਇਹ ਬਚਨ ਸਵੇਰੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਵਿੱਚ ਪੜ੍ਹਦੇ ਹੋ, ਜੇ ਜੁਗ ਚਾਰੇ ਆਰਜਾ, ਇਹ ਵੀ ਤਾਂ ਜੀਵਨ ਹੈ ਨਾ ਜੀ। ਪਰ ਮੈਂ ਸਿਰਫ ਅੱਧੀ ਤੁਕ ਤੇ ਬੇਨਤੀ ਜੀ ਕਰ ਰਿਹਾ ਕਿ ਜੀਵਾਂ ਤੇਰਾ ਨਾਇ। ਸੱਚੇ ਪਾਤਸ਼ਾਹ ਮਿਹਰ ਕਰ ਰਿਹਾ, ਜੇ ਬੰਦੇ ਦੀ ਉਮਰ 40 ਯੁੱਗ ਹੋ ਜਾਏ, ਜੇ ਜੁਗ ਚਾਰੇ ਆਰਜਾ, ਹੋਰ ਦਸੂਣੀ ਹੋਏ, ਇਸ ਨੂੰ 10 ਨਾਲ ਗੁਣਾ ਕਰ ਦਿੱਤਾ ਜਾਏ, 40 ਯੁੱਗ ਹੋ ਜਾਏ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਸਾਰੀ ਧਰਤੀ ਦਾ ਬੱਚਾ ਬੱਚਾ ਉਹਨੂੰ ਜਾਣਦਾ ਹੋਵੇ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਇੰਨੀ ਵਡਿਆਈ, ਪਰ ਮਹਾਰਾਜ ਬਚਨ ਕਰਦੇ ਨੇ, ਜੇ ਤਿਸ ਨਦਰ ਨਾ ਆਵਈ, ਇੰਨੀ ਉਮਰ, ਇੰਨਾ ਯਸ, ਇੰਨੀ ਵਡਿਆਈ, ਇੰਨੀ ਸ਼ੋਹਰਤ, ਇੰਨਾ ਰਾਜ ਭਾਗ, ਪਰ ਜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਨਜ਼ਰ ਵੀ ਸਵੀਕਾਰ ਨਹੀਂ ਹੋਇਆ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਸੱਚ ਇਹ ਵੇ, ਏਡੀ ਲੰਮੀ ਉਮਰ ਭੋਗਣ ਵਾਲੇ ਨੂੰ ਅਖੀਰ ਤੇ ਕੀੜਿਆਂ ਵਿੱਚ ਨੀਵਾਂ ਕੀੜਾ ਥਾਪ ਕੇ ਉਹਦੇ ਤੇ ਦੋਸ਼ ਮੜ੍ਹਿਆ ਜਾਂਦਾ। ਕਾਹਦਾ? ਕਿ ਤੂੰ ਇੰਨਾ ਕੁਝ ਲੈ ਕੇ ਵਾਹਿਗੁਰੂ ਜੀ ਦੇ ਨਾਮ ਵਿੱਚ ਨਹੀਂ ਜੀ ਸਕਿਆ, ਤੂੰ ਪਰਮਾਤਮਾ ਦਾ ਨਾਮ ਨਹੀਂ ਜਪਿਆ। ਸਤਿਗੁਰੂ ਬਚਨ ਕਰ ਰਹੇ ਨੇ ਕਿ ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ।